Tarn Taran ਦੇ ਪਿੰਡ Sabhran ਵਿਖੇ ਚੋ\ਰਾਂ ਵੱਲੋਂ ਰਾਤ ਨੂੰ ਟਰਾਂਸਫਾਰਮ ਚੋ\ਰੀ ਕੀਤਾ ਗਿਆ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਸੋਹਣ ਸਿੰਘ Sabhran ਉਗਰਾਹਾਂ ਜਥੇਬੰਦੀ ਦੇ ਬਲਾਕ ਪ੍ਰਧਾਨ ਨੇ ਕੀ ਕਿਹਾ, ਤੁਸੀਂ ਵੀ ਸੁਣੋ ਅਤੇ ਦੇਖੋ ਮੌਕੇ ਦੀਆਂ ਤਸਵੀਰਾਂ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪੰਜਾਬ ਅਤੇ ਤਰਨਤਾਰਨ ਜ਼ਿਲ੍ਹੇ ਵਿੱਚ ਚੋਰੀਆਂ ਵੱਧ ਰਹੀਆਂ ਹਨ, ਜਿਸ ਦੇ ਕਾਰਨ ਹਰ ਇਨਸਾਨ ਨੂੰ ਵੱਡਾ ਚੂਨਾ ਲੱਗ ਰਿਹਾ ਹੈ।
ਚੋਰੀ ਹੋਇਆ ਵਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੋਹਣ ਸਿੰਘ ਸਭਰਾ ਦਾ ਗ੍ਰਾਂ ਜਥੇਬੰਦੀ ਦਾ ਬਲਾਕ ਪ੍ਰਧਾਨ। ਬੜੀ ਸ਼ਰਮ ਵਾਲੀ ਤੇ ਬੜੀ ਚਿੰਤਾ ਵਾਲੀ ਗੱਲ ਆ ਵੀ ਆ ਇੱਕ ਕਿੱਲਾ ਇੱਕ ਤੋਂ ਸਾਡੀ ਇੱਥੋਂ ਬਹਿ ਗਿਆ, ਰਾਹ ਵੀ ਰਸਤਾ ਵੀ ਚੱਲਦਾ ਵਾ ਤੇ OVT ਦਾ ਟਰਾਂਸਫਾਰਮਰ ਹੀ ਸਾਡਾ, ਤੇ ਆਹ ਵੇਖੋ ਵੀ ਚੋਰੀ ਹੋ ਗਿਆ ਕੱਲ ਰਾਤ। ਉੱਤੇ ਸਮਾਨ ਸਾਰਾ ਕੱਢ ਕੇ ਲੈ ਗਏ ਆ, ਤੇਲ ਸਾਰਾ ਕੱਢ ਕੇ ਲੈ ਗਏ ਆ। ਅਫਸੋਸ ਇਹ ਆ ਵੀ ਜੇ ਰਸਤੇ ਦੇ ਉੱਤੇ ਤੇ ਇਸ ਤਰ੍ਹਾਂ ਸਾਡੇ ਘਰਾਂ ਦੇ ਵਿੱਚ ਹੀ ਆ ਕੇ ਕੁਝ ਹੋਣ ਲੱਗ ਪਿਆ, ਇੰਨਾ ਨਸ਼ੇ ਵੱਧ ਗਿਆ, ਇੰਨਾ ਚੋਰੀਆਂ ਡਕੈਤੀਆਂ ਵੱਧ ਗਈਆਂ। ਤੇ ਮੈਂ ਸਰਕਾਰ ਤੋਂ ਪੁੱਛਣਾ ਚਾਹੁੰਦਾ ਵੀ ਸਰਕਾਰ ਨਾਂ ਦੀ ਚੀਜ਼ ਕਿੱਥੇ ਆ? ਚਲੋ ਹੁਣ ਤਾਂ ਇਹ ਫਿਰ ਸਾਡੇ ਘਰਾਂ 'ਚ ਹੀ ਵੜਨ ਵਾਲੀ ਗੱਲ ਬਣ ਜਾਂਦੀ। ਮੈਂ ਨਾ ਵੀ ਇਹ ਕਿਉਂ ਇਹਨਾਂ ਦੇ ਕੋਈ ਸਖਤੀ ਨਹੀਂ ਕੀਤੀ ਜਾਂਦੀ, ਕਿਉਂ ਨਹੀਂ ਇਹਨਾਂ ਨੂੰ ਪੁੱਛ ਕੇ ਹੁੰਦੀ, ਇਹ ਕਿਹਦੇ ਨਾਲ ਰਲੇ ਆ, ਕੀ ਬਣਿਆ ਫਿਰਦਾ ਏ? ਇਸ ਕਰਕੇ ਮੈਨੂੰ ਤੇ ਆਹ ਵੇਖੋ ਸਮਾਨ ਆ ਬਾਹਰ ਸੁੱਟ ਗਏ ਆ। ਇਸ ਤਰ੍ਹਾਂ ਟਰਾਂਸਫਾਰਮਰ ਉਹਨਾਂ ਨੇ ਚੋਰੀ ਕੀਤਾ ਵੀ ਜਿਸ ਤਰ੍ਹਾਂ ਕਿਸੇ ਚੀਜ਼ ਦਾ ਖੌਫ ਹੁੰਦਾ ਹੀ ਨਹੀਂ ਚੋਰਾਂ ਨੂੰ। ਮਾੜਾ ਮੋਟਾ ਕੋਈ ਖੌਫ ਹੋਵੇ, ਉਸ ਕੇ ਉੱਤੇ ਖੜਾਕ ਹੁੰਦਾ ਵਾ, ਉਸ ਕੇ ਉਹ ਬਲੇਟਾਂ ਨਾਲ ਵੱਢਦੇ ਆ ਜਾਂ ਉੱਤੇ ਹਥੌੜੇ ਮਾਰਦੇ ਆ, ਉਹਨਾਂ ਨੂੰ ਖੌਫ ਹੀ ਨਹੀਂ ਆ। ਮੀਂਹ ਪੈਂਦਾ ਸੀ, ਨਹੀਂ ਸਾਨੂੰ ਪਤਾ ਲੱਗਾ। ਅਸੀਂ ਦਿਨੇ ਜਦੋਂ ਵੇਖ ਕੇ ਉੱਤੇ ਸਮਾਨ ਬਾਹਰ ਪਿਆ, ਤੇਲ ਹੈ ਨਹੀਂ, ਤੇ ਸਾਰਾ ਵਿੱਚੋਂ ਸਮਾਨ ਜਿਹੜਾ ਉਹ ਲੈ ਗਏ, ਤਾਂਬਾ ਕੱਢ ਗਿਆ। ਤੇ ਹੱਦ ਹੋ ਗਈ ਆ ਯਾਰ, ਇਸ ਤਰ੍ਹਾਂ ਤੇ ਸਾਨੂੰ ਸਰਕਾਰਾਂ ਤੋਂ ਤੇ ਉੱਕਾ ਭਰੋਸਾ ਉੱਠ ਗਿਆ। ਸਰਕਾਰਾਂ ਕਿਹੜੀ ਚੀਜ਼ ਦੀ ਨਾਂ ਸਰਕਾਰ ਹੈਗੀ ਯਾਰ।